Friends, welcome to new video. ਜਿਹੜੀ ਅੱਜ ਵਾਲੀ ਵੀਡੀਓ ਆ, ਉਸ ਦੇ ਵਿੱਚ ਆਪਾਂ ਸਵਰਗ ਤੇ ਨਰਕ ਬਾਰੇ ਗੱਲ ਕਰਾਂਗੇ। ਜਿਸ ਤਰ੍ਹਾਂ ਕਿ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਕਿ ਸਵਰਗ ਤੇ ਨਰਕ ਉਹ ਦੋ ਹੁੰਦੇ ਆ ਜੋ ਆਪਾਂ ਨੂੰ ਮਰਨ ਤੋਂ ਬਾਅਦ ਚ ਤੁਹਾਡੇ ਕਰਮਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਸਵਰਗ ਤੇ ਨਰਕ ਵਿੱਚ ਰੱਖਿਆ ਜਾਂਦਾ ਹੈ। ਸੋ ਮੈਂ YouTube ਤੇ ਕਾਫੀ ਸਰਚ ਕੀਤਾ, ਉਸ ਦੇ ਉੱਪਰ ਮੈਨੂੰ ਕੋਈ ਵੀ ਇਹ ਗੱਲ ਇੰਨੀ ਪੁਖਤਾ ਰੂਪ ਦੇ ਵਿੱਚ ਸਿੱਧ ਨਹੀਂ ਹੋ ਸਕੀ ਕਿ ਕਿਸੇ ਇਨਸਾਨ ਨੇ ਮਰ ਕੇ ਉੱਥੇ ਗਿਆ ਹੋਵੇ ਤੇ ਉੱਥੇ ਜਾ ਕੇ ਕੋਈ ਵੀਡੀਓ ਸ਼ੂਟ ਕੀਤਾ ਹੋਵੇ ਜੋ ਪ੍ਰਸਾਰਿਤ ਹੋਇਆ ਹੋਵੇ, ਜਿਸ ਤੋਂ ਇਹ ਸਿੱਧ ਹੋ ਸਕਿਆ ਹੋਵੇ ਕਿ ਆਹ ਇਨਸਾਨ ਹੈ, ਉਹਨੇ ਚੰਗੇ ਕਰਮ ਕੀਤੇ ਆ ਤੇ ਉਹ ਸਵਰਗਾਂ 'ਚ ਚਲੇ ਗਿਆ ਤੇ ਆਹ ਇਨਸਾਨ ਹੈ, ਉਹਨੇ ਮਾੜੇ ਕੰਮ ਕੀਤੇ, ਉਹ ਨਰਕਾਂ 'ਚ ਚਲੇ ਗਿਆ। ਸੋ ਹਰ ਇੱਕ ਦਾ ਸਵਰਗ ਨਰਕ ਨੂੰ ਵੇਖਣ ਦਾ ਨਜ਼ਰੀਆ ਆਪੋ ਆਪਣਾ ਹੈ। ਜੋ ਮੇਰਾ ਨਜ਼ਰੀਆ ਹੈ, ਮੈਂ ਉਸ ਦੇ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਕਿ ਜੋ ਸਵਰਗ ਤੇ ਨਰਕ ਹੈ, ਉਹ ਕਿਤੇ ਹੋਰ ਨਹੀਂ ਹੈ, ਉਹ ਤੁਹਾਡੇ ਪਰਿਵਾਰ ਦੇ ਵਿੱਚ ਹੀ ਤੁਹਾਨੂੰ ਸਵਰਗ ਨਰਕ ਦਿਖ ਜਾਂਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਬਹੁਤ ਗੰਦੇ ਵਿਚਾਰ ਰੱਖ ਰਹੇ ਹੋ, ਬਹੁਤ ਘਟੀਆ ਸੋਚ ਰਹੇ ਹੋ, ਤਾਂ ਤੁਸੀਂ ਕਿੱਥੋਂ ਉਮੀਦ ਰੱਖ ਸਕਦੇ ਜੇ ਕਿ ਤੁਸੀਂ ਸਵਰਗ ਵਰਗੀ ਜ਼ਿੰਦਗੀ ਇਸ ਧਰਤੀ ਤੇ ਜੀ ਸਕਦੇ ਹੋ? ਤੁਸੀਂ ਆਪਣੇ ਵਿਚਾਰਾਂ ਨੂੰ ਹੀ ਸੁਧਾਰ ਕੇ ਸਵਰਗ ਤੇ ਨਰਕ ਦੀ ਇੱਥੇ ਹੀ ਕਲਪਨਾ ਕਰ ਸਕਦੇ ਹੋ। ਜਿਸ ਤਰ੍ਹਾਂ ਆਪਾਂ ਬ੍ਰਿਧ ਹੋ ਜਾਂਦੇ ਆ, ਜਦੋਂ ਬਜ਼ੁਰਗ ਹੋ ਜਾਂਦੇ ਆ, ਤਾਂ ਆਪਣੇ ਜਿਹੜੇ ਮਾਤਾ ਪਿਤਾ ਏ, ਜਦੋਂ ਬਜ਼ੁਰਗ ਹੋ ਜਾਂਦੇ ਆ, ਤਾਂ ਆਪਾਂ ਜੇਕਰ ਉਹਨਾਂ ਦੀ ਸੇਵਾ ਕਰ ਰਹੇ ਹਾਂ, ਉਹਨਾਂ ਨੂੰ ਬਹੁਤ ਵਧੀਆ ਉਹਨਾਂ ਨਾਲ ਵਿਹਾਰ ਕਰ ਰਹੇ ਹਾਂ, ਤਾਂ ਜੇਕਰ ਉਹਨਾਂ ਨੂੰ ਜੀਂਦੇ ਜੀ ਤੁਹਾਡੇ ਪਿਤਾ ਜੀ ਕੋਲੋਂ, ਮਾਤਾ ਜੀ ਕੋਲੋਂ ਪੁੱਛਿਆ ਜਾਵੇ ਕਿ ਤੁਸੀਂ ਇਸ ਧਰਤੀ ਤੇ ਕੀ ਵੇਖ ਰਹੇ ਹੋ, ਤਾਂ ਮੇਰਾ 100% ਮੰਨਣਾ ਹੈ ਕਿ ਤੁਹਾਡੇ ਮਾਤਾ ਜੀ ਤੇ ਤੁਹਾਡੇ ਪਿਤਾ ਜੀ ਇਹੀ ਗੱਲ ਕਹਿਣਗੇ ਕਿ ਸਾਨੂੰ ਉਸ ਵਾਹਿਗੁਰੂ ਵੱਲੋਂ ਬਹੁਤ ਅੱਛੀ ਸੰਤਾਨ ਪ੍ਰਾਪਤ ਹੋਈ ਹੈ, ਜਿਸ ਨੇ ਸਾਨੂੰ ਜਿਉਂਦੇ ਜੀ ਸਵਰਗ ਵਿਖਾ ਦਿੱਤਾ। ਹੁਣ ਆਪਾਂ ਦੂਸਰਾ ਪੱਖ ਵੇਖਦੇ ਹਾਂ। ਜਿਸ ਤਰ੍ਹਾਂ ਕਿ ਤੁਹਾਡੇ ਮਾਤਾ ਪਿਤਾ ਦੇ ਵਿੱਚ ਹੋ ਸਕਦਾ ਲੱਖ ਕਮੀਆਂ ਹੋਣ, ਬੱਚਿਆਂ ਦੇ ਵਿੱਚ ਹੋ ਸਕਦਾ ਲੱਖ ਕਮੀਆਂ ਹੋਣ, ਜੇਕਰ ਅਸੀਂ ਉਸ ਨੂੰ ਬਦਲਣਾ ਚਾਹੀਏ ਤਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਸ ਨੂੰ ਅਸੀਂ ਬਦਲ ਨਹੀਂ ਸਕਦੇ।
ਸੋ ਜਿਸ ਤਰ੍ਹਾਂ ਤੁਹਾਡੇ ਮਾਤਾ ਪਿਤਾ ਤੁਹਾਡੇ ਨਾਲ ਇਸ ਟਾਈਮ ਬਹੁਤ ਗਲਤ ਵਿਹਾਰ ਹੋ ਰਿਹਾ ਹੈ ਜਾਂ ਤੁਸੀਂ ਆਪਣੇ ਮਾਤਾ ਪਿਤਾ ਨਾਲ ਬਹੁਤ ਗਲਤ ਵਿਹਾਰ ਕਰ ਰਹੇ ਹੋ, ਤਾਂ ਜੇਕਰ ਹੁਣ ਜਿਉਂਦੇ ਜੀ ਤੁਹਾਡੇ ਮਾਤਾ ਪਿਤਾ ਕੋਲੋਂ ਪੁੱਛਿਆ ਜਾਵੇ ਕਿ ਤੁਸੀਂ ਸਵਰਗ ਤੇ ਨਰਕ ਨੂੰ ਕਿੱਥੇ ਵੇਖ ਰਹੇ ਹੋ, ਤਾਂ ਮੇਰਾ ਮੰਨਣਾ ਹੈ ਕਿ ਉਹ ਚੀਕ ਚੀਕ ਕੇ ਕਹਿਣਗੇ, ਇਸ ਨਾਲੋਂ ਤਾਂ ਮੌਤ ਚੰਗੀ ਏ, ਅਸੀਂ ਜਿਉਂਦੇ ਜੀ ਹੀ ਨਰਕ ਵੇਖ ਲਿਆ। ਇਹੋ ਜਿਹੀ ਸੰਤਾਨ ਦੇਣ ਨਾਲੋਂ ਰੱਬ ਸਾਨੂੰ ਕੋਈ ਵੀ ਸੰਤਾਨ ਨਾ ਦਿੰਦਾ। ਸੋ ਸਵਰਗ ਨਰਕ ਮਰ ਕੇ ਜਾਣ ਨਾਲੋਂ ਉੱਥੇ ਜਾ ਕੇ ਆਪਾਂ ਕੀ ਵੇਖਿਆ, ਇਹ ਜ਼ਰੂਰੀ ਨਹੀਂ। ਤੁਸੀਂ ਜੀਂਦੇ ਜੀ ਕਿਸ ਤਰ੍ਹਾਂ ਦਾ ਕਿਸੇ ਨਾਲ ਵਿਹਾਰ ਕਰ ਰਹੇ ਹੋ, ਕਿਸ ਤਰ੍ਹਾਂ ਦੀ ਨਜ਼ਰ ਨਾਲ ਕਿਸੇ ਨੂੰ ਵੇਖ ਰਹੇ ਹੋ, ਇਸ ਤੋਂ ਹੀ ਇਹ ਸਿੱਧ ਹੁੰਦਾ ਹੈ ਕਿ ਤੁਸੀਂ ਆਪਣੇ ਮਨ ਰੂਪੀ ਪਵਿੱਤਰ ਮੰਦਰ ਨੂੰ ਸਵਰਗ ਬਣਾ ਰਹੇ ਹੋ ਜਾਂ ਨਰਕ ਬਣਾ ਰਹੇ ਹੋ। ਮੈਂ ਆਸ ਕਰਦਾ ਹਾਂ ਕਿ ਇਸ ਵੀਡੀਓ ਨਾਲ ਮੈਂ ਤੁਹਾਡੀ ਤੇ ਆਪਣੀ ਬਹੁਤ ਮਦਦ ਕੀਤੀ ਹੋਵੇਗੀ। ਸੋ ਜੇਕਰ ਵੀਡੀਓ ਤੁਹਾਨੂੰ ਤੇ ਤੁਹਾਡੇ ਪਰਿਵਾਰ ਦੇ ਦਿਲ ਨੂੰ ਛੂਹੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।